ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ, ਵਿਦਆਊਟ ਲਾਈਨਿੰਗ ਸਟਿਚ ਹੋਣਗੇ ਤੇ ਬ੍ਰਾਂਡ ਰਹੂਗਾ ਟੀਸਟਾ, ਪਲੱਸ ਤੁਹਾਨੂੰ ਪ੍ਰਾਈਸ ਦੱਸੇ ਜਾਣਗੇ। ਜਿਹੜੀ ਸ਼ਿਪਿੰਗ ਹੈਗੀ, ਕਾਫੀ ਭੈਣਾਂ ਮੈਸੇਜ ਕਰਦੀਆਂ ਹੁੰਦੀਆਂ ਨੇ ਵੀ ਸ਼ਿਪਿੰਗ ਚਾਰਜੇਸ, ਜਿਹੜੇ ਸ਼ਿਪਿੰਗ ਚਾਰਜੇਸ ਹੁੰਦੇ ਨੇਗੇ ਜੀ ਕੋਈ ਐਕਸਟਰਾ ਨਹੀਂ ਹੁੰਦੇ, ਵਿੱਚ ਹੀ ਇਨਕਲੂਡ ਹੁੰਦੇ ਨੇਗੇ। ਲੋ ਜੀ, ਸੂਟ ਦਿਖਾਉਣੇ ਆਪਾਂ ਸ਼ੁਰੂ ਕਰਦੇ ਹਾਂ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਲਓ ਜੀ, ਇਸ ਤਰ੍ਹਾਂ ਫਰਸਟ ਸੂਟ ਰਹੇਗਾ ਇਹ ਵਾਲਾ, ਬਲੂ ਕਲਰ ਦੇ ਵਿੱਚ ਹੈਗਾ। ਦੇਖੋ, ਤੁਸੀਂ ਦੇਖ ਸਕਦੇ ਹੋਗੇ। ਤੁਸੀਂ ਵਿਦਆਊਟ ਸਟਿਚਿੰਗ ਮੰਗਾਉਣਾ ਚਾਹੁੰਦੇ ਹੋ, ਵਿਦਆਊਟ ਸਟਿਚਿੰਗ ਮੰਗਾ ਲਓ। ਜੇ ਤੁਸੀਂ ਸਟਿਚ ਕਰਵਾ ਕੇ ਮੰਗਾਉਣਾ, ਸਟਿਚ ਕਰਵਾ ਕੇ ਮੰਗਵਾ ਲਓ। ਬ੍ਰਾਂਡ ਰਹੂਗਾ ਟੀਸਟਾ, ਬ੍ਰਾਂਡ ਰਹੂਗਾ ਟੀਸਟਾ ਸਾਰਿਆਂ ਦਾ। ਪ੍ਰਾਈਸ ਰਹੂਗਾ ਜੀ ਅਠਾਰਾਂ ਸੌ ਪੰਜਾਹ, ਪਲੱਸ ਸ਼ਿਪਿੰਗ ਹੈ, ਕੋਈ ਐਕਸਟਰਾ ਸ਼ਿਪਿੰਗ ਨਹੀਂ। ਲਓ ਜੀ, ਦੇਖੋ, ਇਸ ਤਰ੍ਹਾਂ ਪ੍ਰਿੰਟ ਰਹੂਗਾ। ਪਹਿਲਾ ਪ੍ਰਿੰਟ ਇਹ ਵਾਲਾ ਹੈਗਾ, ਚੈੱਕ ਕਰ ਸਕਦੇ ਹੋਗੇ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ। ਬਹੁਤ ਮਤਲਬ ਸੌਫਟ ਕਾਟਨ ਹੈਗੀ, ਕੋਈ ਇਦਾਂ ਨਹੀਂ ਹੈਗੀ ਵੀ ਗਾਫ ਮਤਲਬ ਹਾਰਡ ਜੀ ਕਾਟਨ ਹੈ, ਬਹੁਤ ਮਤਲਬ ਸੌਫਟ ਕਾਟਨ ਹੈਗੀ। ਇਦਾਂ ਇਹ ਵਾਲਾ ਪ੍ਰਿੰਟ ਰਹੂਗਾ। ਅਠਾਰਾਂ ਸੌ ਪੰਜਾਹ ਪ੍ਰਾਈਸ ਹੈ ਇਹਨਾਂ ਦਾ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ। ਠੀਕ ਹੈ ਜੀ, ਇਸ ਤੋਂ ਬਾਅਦ ਤੁਸੀਂ ਸੂਟ ਚੈੱਕ ਕਰ ਸਕਦੇ ਹੋ, ਯੈਲੋ ਦੇ ਵਿੱਚ ਹੈਗਾ। ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਬਾਹਰ ਅੰਦਰ ਵੀਅਰ ਕਰੋ, ਕੋਈ ਮਤਲਬ ਕੰਪਲੇਂਟ ਨਹੀਂ, ਕੋਈ ਰੰਗ ਨਹੀਂ ਫੇਟ ਹੁੰਦਾ ਹੈਗਾ, ਕੁਝ ਵੀ ਨਹੀਂ ਹੁੰਦਾ ਹੈਗਾ। ਬਹੁਤ ਮਤਲਬ ਸੋਹਣੀ ਕਾਟਨ ਹੈਗੀ ਇਹ। ਲਓ ਜੀ, ਇਸ ਤਰ੍ਹਾਂ ਮਤਲਬ ਠੀਕ ਹੈ ਜੀ। ਇਹ ਤੇ ਤੁਸੀਂ ਪੈਚ ਵਰਕ ਵਗੈਰਾ ਜਿੱਦਾਂ ਮੈਂ ਇੱਕ ਦਿਨ ਦਿਖਾਈ ਸੀ ਨਾ, ਕਾਫੀ ਮਤਲਬ ਮੈਸੇਜ ਆਏ ਵੀ ਸਾਨੂੰ ਸੇਮ ਪ੍ਰਿੰਟ ਚਾਹੀਦੇ ਨੇਗੇ। ਸੇਮ ਪ੍ਰਿੰਟ ਨਹੀਂ ਅਵੇਲੇਬਲ ਹੈਗੇ ਸੀਗੇ ਆਪਣੇ ਕੋਲੇ, ਤੁਸੀਂ ਹੋਰ ਪ੍ਰਿੰਟ ਦੇ ਉੱਪਰ ਰੈਡੀ ਕਰਾ ਸਕਦੇ ਹੋ। ਦੇਖੋ, ਨੈਕਸਟ ਪ੍ਰਿੰਟ ਰਹੂਗਾ ਜੀ, ਕਾਨੀ ਦਾ ਪ੍ਰਿੰਟ ਹੈਗਾ ਇਹ ਵਾਲਾ। ਇਹ ਓਨੀਅਨ ਸ਼ੇਡ ਹੈ, ਇਹਦੇ ਵਿੱਚ ਦੋ ਕਲਰ ਅਵੇਲੇਬਲ ਨੇਗੇ ਆਪਣੇ ਕੋਲੇ। ਲਓ ਜੀ, ਵਿਦਆਊਟ ਦੁਪੱਟਾ ਰਹਿਣਗੇ। ਦੁਪੱਟਾ ਜੇ ਤੁਸੀਂ ਮਤਲਬ ਲਓਗੇ ਤਾਂ ਉਹਦੇ ਚਾਰਜੇਸ ਐਕਸਟਰਾ ਹੋਣਗੇ ਤੇ ਲੈਸ ਵਗੈਰਾ ਲਗਵਾਓਗੇ ਉਹਦੇ ਚਾਰਜੇਸ ਐਕਸਟਰਾ ਹੋਣਗੇ। ਲਓ ਜੀ, ਨੈਕਸਟ ਤੁਸੀਂ ਦੇਖ ਸਕਦੇ ਹੋਗੇ ਪ੍ਰਿੰਟ, ਲਾਈਟ ਡਾਰਕ ਮਤਲਬ ਸਾਰੇ ਕਲਰ ਨੇ ਆਪਣੇ ਕੋਲੇ। ਕੋਈ ਵੀ ਮਤਲਬ ਤੁਸੀਂ ਜਿਵੇਂ ਵੀ ਲੈਣਾ ਚਾਹੁੰਦੇ ਹੋਗੇ ਉਵੇਂ ਤੁਸੀਂ ਲੈ ਸਕਦੇ ਹੋ। ਲਓ ਜੀ, ਨੈਕਸਟ ਮਲਟੀ ਦੇ ਵਿੱਚ ਹੈਗਾ ਪ੍ਰਿੰਟ। ਇਹ ਪਹਿਲਾਂ ਫੁੱਲ ਪਿਓਰ ਕ੍ਰਸ਼ ਦੇ ਵਿੱਚ ਵੀ ਆਇਆ ਸੀਗਾ ਪ੍ਰਿੰਟ। ਲਓ ਜੀ, ਹੁਣ ਕਾਟਨ ਦੇ ਵਿੱਚ ਹੈ।
ਜੋ ਕੋਈ ਵੀ ਤੁਸੀਂ ਸਾਡੇ ਤੋਂ ਫੈਬਰਿਕ ਖਰੀਦਦੇ ਹੋ, ਸਾਡੇ ਫੈਬਰਿਕ ਤੇ ਇਸ ਤਰ੍ਹਾਂ ਸਟੈਂਪ ਮਿਲੂਗੀ ਤੁਹਾਨੂੰ ਲੱਗੀ ਹੋਈ, ਵੀ ਜਿਹੜਾ ਵੀ ਬ੍ਰਾਂਡ ਦਾ ਆਪਾਂ ਕਹਾਂਗੇ ਵੀਡੀਓ ਦੇ ਵਿੱਚ, ਉਹੀ ਬ੍ਰਾਂਡ ਤੁਹਾਡੇ ਘਰ ਤੱਕ ਆਊਗਾ, ਉਹੀ ਸਟੱਫ ਤੁਹਾਡੇ ਤੱਕ ਘਰ ਆਊਗਾ। ਜਿਹੜਾ ਤੁਸੀਂ ਪ੍ਰਿੰਟ ਸਾਡੇ ਤੋਂ ਲਓਗੇ, ਉਹੀ ਪ੍ਰਿੰਟ ਤੁਹਾਡੇ ਘਰ ਤੱਕ ਆਊਗਾ। ਠੀਕ ਹੈ ਜੀ। ਲਓ ਜੀ, ਨੈਕਸਟ ਹੈਗਾ ਜੀ ਯੈਲੋ। ਇਹ ਬਟਰ ਕਾਟਨ ਦੇ ਵਿੱਚ ਵੀ ਆਪਾਂ ਜਿਹੜਾ ਪ੍ਰਿੰਟ ਹੈ ਕਾਫੀ ਜ਼ਿਆਦਾ ਸੇਲ ਕੀਤਾ ਹੈਗਾ। ਹੁਣ ਹੈਗਾ ਸੀ ਪਿਓਰ ਕਾਟਨ ਦੇ ਵਿੱਚ ਵਿਦਆਊਟ ਲਾਈਨਿੰਗ। ਲਓ ਜੀ, ਇਸ ਤਰ੍ਹਾਂ ਪ੍ਰਿੰਟ ਰਹੂਗਾ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਵੀ, ਬਹੁਤ ਜ਼ਿਆਦਾ ਮਤਲਬ ਸੇਲ ਹੋਇਆ ਸੀਗਾ। ਇਹ ਵਾਲਾ ਜਿਹੜਾ ਪ੍ਰਿੰਟ ਹੈ, ਇਹ ਵੀ ਬਟਰ ਕਾਟਨ ਦੇ ਵਿੱਚ ਆਇਆ ਸੀਗਾ, ਇਹ ਹੁਣ ਆਇਆ ਜੀ ਕਾਟਨ ਦੇ ਵਿੱਚ ਸਿੰਪਲ। ਲਓ ਜੀ, ਬਹੁਤ ਸੌਫਟ ਕਾਟਨ ਹੈਗੀ, ਮਤਲਬ ਬਿਲਕੁਲ ਮਤਲਬ ਸੌਫਟ ਪਈ ਹੈਗੀ ਕਾਟਨ ਜਿਹੜੀ ਪਈ ਹੈ ਹੈਗੀ ਆਪਣੇ ਕੋਲੇ। ਲਓ ਜੀ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਪ੍ਰਿੰਟ ਤੁਸੀਂ ਚੈੱਕ ਕਰੋ ਤੇ ਦੁਪੱਟਾ ਇਹਦੇ ਨਾਲ ਤੁਸੀਂ ਜਿਹੜਾ ਹੈਗਾ ਕੰਟਰਾਸਟ ਰੱਖ ਸਕਦੇ ਹੋਗੇ। ਠੀਕ ਹੈ ਜੀ। ਨੈਕਸਟ ਹੈਗਾ ਜੀ ਗ੍ਰੀਨ, ਇਦਾਂ ਦਾ ਪ੍ਰਿੰਟ ਰਹੂਗਾ ਇਹ ਵਾਲਾ। ਬਿਲਕੁਲ ਹੈ ਨਾ, ਮੇਰੀ ਸਾਈਡ ਬਿਲਕੁਲ ਜਿਹੜੇ ਕਲਰ ਨੇਗੇ ਪਰਫੈਕਟ ਆ ਰਹੇ ਨੇਗੇ, ਕੋਈ ਮਤਲਬ ਇਦਾਂ ਨਹੀਂ ਹੈਗਾ ਕੋਈ ਡਾਰਕ ਆ ਰਿਹਾ, ਕੋਈ ਲਾਈਟ ਆ ਰਿਹਾ ਹੈਗਾ। ਤੁਹਾਡੇ ਫੋਨ ਦੇ ਵਿੱਚ ਜਿਹੜਾ ਉੱਨੀ ਵੀਹ ਦਾ ਫਰਕ ਪੈ ਸਕਦਾ ਹੈਗਾ, ਬਟ ਮੇਰੇ ਫੋਨ ਦੇ ਵਿੱਚ ਬਿਲਕੁਲ ਪਰਫੈਕਟ ਆ ਰਹੇ ਨੇ। ਲਓ ਜੀ, ਨੈਕਸਟ ਹੈਗਾ ਬਲੈਕ। ਜਿਹੜਾ ਮੈਂ ਤੁਹਾਨੂੰ ਪਹਿਲਾਂ ਕਾਨੀ ਦਾ ਪ੍ਰਿੰਟ ਦਿਖਾਇਆ ਸੀ, ਉਹਦੇ ਵਿੱਚ ਜਿਹੜਾ ਮੈਂ ਕਹਿ ਰਹੀ ਸੀ ਵੀ ਸੈਕਿੰਡ ਕਲਰ ਹੈ ਮਸਟਰਡ ਹੈ, ਉਹ ਇਹ ਵਾਲਾ ਰਹੇਗਾ। ਠੀਕ ਹੈ ਜੀ। ਬਿਲਕੁਲ ਪ੍ਰੋਪਰ ਕਲਰ ਆ ਰਹੇ ਨੇ ਮੇਰੇ ਫੋਨ ਦੇ ਵਿੱਚ, ਪ੍ਰੋਪਰ ਪ੍ਰਿੰਟ ਦਿਖ ਰਹੇ ਨੇਗੇ। ਇਸ ਤਰ੍ਹਾਂ ਦੇਖੋ, ਜ਼ਿਆਦਾ ਵਧੀਆ ਦਿਖ ਰਹੇ ਨੇ ਹਨਾ ਪ੍ਰਿੰਟ। ਲਓ ਜੀ, ਨੈਕਸਟ ਦੇਖੋ, ਨਾ ਇਹ ਰੈੱਡ ਹੈ ਨਾ ਮਜੈਂਟਾ, ਰੋਜ਼ ਰੈੱਡ ਜਿਹਾ ਕਲਰ ਹੈ ਜਿਹੜਾ ਮਤਲਬ ਇਹਦਾ ਬੇਸ ਕਲਰ ਹੈਗਾ। ਤੁਸੀਂ ਦੁਪੱਟਾ ਵਗੈਰਾ ਰੱਖਣਾ ਚਾਹੁੰਦੇ ਹੋ, ਬੇਸ ਕਲਰ ਦਾ ਵੀ ਰੱਖ ਸਕਦੇ ਹੋਗੇ ਹਨਾ, ਤੇ ਜਾਂ ਫਿਰ ਤੁਸੀਂ ਟਾਈ ਐਂਡ ਡਾਈ ਵੀ ਰੱਖ ਸਕਦੇ ਹੋ, ਜਿੱਦਾਂ ਵੀ ਤੁਸੀਂ ਰਖਵਾਉਣਾ ਚਾਹੁੰਦੇ ਹੋ ਉਸ ਤਰ੍ਹਾਂ ਰਖਵਾ ਸਕਦੇ ਹੋ। ਤੇ ਲਾਸਟ ਪ੍ਰਿੰਟ ਹੈ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋਗੇ। ਦੁਪੱਟੇ ਇਹਨਾਂ ਨਾਲ ਤੁਸੀਂ ਕੋਈ ਵੀ ਰਖਵਾ ਸਕਦੇ ਹੋਗੇ। ਲਓ ਜੀ, ਦੇਖੋ, ਤੁਸੀਂ ਬੈਂਬਰ ਦਾ ਦੁਪੱਟਾ ਵੀ ਲੈ ਸਕਦੇ ਹੋ, ਚਨੌਨ ਦਾ ਵੀ ਲੈ ਸਕਦੇ ਹੋ, ਕੋਈ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ ਉਹ ਵਾਲਾ ਤੁਸੀਂ ਦੁਪੱਟਾ ਆਪਣੀ ਚੋਇਸ ਅਕੋਰਡਿੰਗ ਹੈ ਜਿਹੜਾ ਦੁਪੱਟਾ ਤੁਸੀਂ ਲੈ ਸਕਦੇ ਹੋਗੇ। ਤੇ ਸਾਨੂੰ ਦੱਸ ਸਕਦੇ ਹੋ ਵੀ ਇਦਾਂ ਦਾ ਸਾਡਾ ਡਾਈ ਕਰਵਾ ਦਿਓ, ਇਸ ਇਹ ਮਤਲਬ ਮਟੀਰੀਅਲ ਦਾ ਸਾਡਾ ਜਿਹੜਾ ਦੁਪੱਟਾ ਹੈਗਾ ਉਹ ਰਖਵਾ ਦਿਓ। ਠੀਕ ਹੈ ਜੀ। ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਨੇ, ਜਿੱਦਾਂ ਕਿ ਗਰਮੀ ਜ਼ਿਆਦਾ ਪੈ ਰਹੀ ਹੈ ਨਾ, ਉਸ ਅਕੋਰਡਿੰਗ ਸੂਟ ਫੈਬਰਿਕ ਮਤਲਬ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਪ੍ਰਾਈਸ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹੈਗੀ ਵੀ ਸਾਢੇ ਅਠਾਰਾਂ ਸੌ ਪ੍ਰਾਈਸ ਰਹੂਗਾ, ਤੇ ਲਾਸਟ ਦੇ ਵਿੱਚ ਵੀ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਸਾਢੇ ਅਠਾਰਾਂ ਸੌ ਪ੍ਰਾਈਸ ਰਹੂਗਾ। ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣਾ WhatsApp ਤੇ ਮੈਸੇਜ ਕਰ ਦਿਓ। WhatsApp ਦਾ ਨੰਬਰ ਆਪਣਾ ਹੈਗਾ ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌ, ਉਹ ਤੇ ਮੈਨੂੰ ਸਕਰੀਨਸ਼ਾਟ ਆ ਜਿਹੜਾ ਤੁਸੀਂ ਭੇਜ ਸਕਦੇ ਹੋਗੇ। ਬੁਕਿੰਗ ਹੈ ਇਹਨਾਂ ਦੀ ਆਪਾਂ ਬਹੁਤ ਮਤਲਬ ਘੱਟ ਹੋਣੀ ਹੈਗੀ, ਬੁਕਿੰਗ ਨਾ ਕਰਵਾਇਓ, ਪੇਮੈਂਟ ਕਰ ਨਾਲ ਦੀ ਨਾਲ ਕਰਕੇ ਆਪਣੇ ਸੂਟ ਨੇਗੇ ਜਿਹੜੇ ਤੁਸੀਂ ਲੈ ਸਕਦੇ ਹੋਗੇ।
ਜਿੱਦਾਂ ਕਿ ਤੁਸੀਂ ਅੱਜ ਪੇਮੈਂਟ ਕਰ ਦੋਗੇ ਤਾਂ ਆਪਾਂ ਕੱਲ੍ਹ ਤੁਹਾਡਾ ਕੋਰੀਅਰ ਲਗਾ ਦਾਂਗੇ। ਜੇ ਤੁਸੀਂ ਦੁਪੱਟੇ ਵਗੈਰਾ ਡਾਈ ਕਰਵਾਇਆ ਤਾਂ ਤੁਹਾਨੂੰ ਇੱਕ ਤੋਂ ਦੋ ਦਿਨ ਵੇਟ ਕਰਨੀ ਪਊਗੀ, ਫਿਰ ਤੁਹਾਡਾ ਪਾਰਸਲ ਲੱਗੂਗਾ, ਠੀਕ ਹੈ ਜੀ, ਕਿਉਂਕਿ ਡਾਈ ਨੂੰ ਵੀ ਟਾਈਮ ਲੱਗ ਜਾਂਦਾ, ਦੋ ਤੋਂ ਤਿੰਨ ਦਿਨ ਆਪਣੇ ਲੱਗ ਹੀ ਜਾਂਦੇ ਨੇ ਤਕਰੀਬਨ। ਜੇ ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਹੋਗੇ, ਸਿਲਾਈ ਕਰ ਕਰਵਾਉਣ ਤੇ ਵੀ ਪੰਦਰਾਂ ਤੋਂ ਵੀਹ ਦਿਨ ਦੀ ਵੇਟਿੰਗ ਕਰਨੀ ਪਊਗੀ ਤੁਹਾਨੂੰ, ਕਿਉਂਕਿ ਅੱਗੇ ਰਸ਼ ਹੈਗਾ ਸਿਲਾਈਆਂ ਵਾਸਤੇ, ਤਾਂ ਕਰਕੇ ਤੁਹਾਨੂੰ ਥੋੜ੍ਹਾ ਜਿਹਾ ਰੁਕ ਕੇ ਚੱਲਣਾ ਪਊਗਾ, ਠੀਕ ਹੈ ਜੀ। ਤੁਸੀਂ ਵਿਦਆਊਟ ਸਟਿਚਿੰਗ ਵੀ ਮੰਗਵਾ ਸਕਦੇ ਹੋ ਇਹ ਵਾਲੇ ਸੂਟ ਤਾਂ। ਦੇਖੋ, ਮਤਲਬ ਵਰਕ ਵਗੈਰਾ ਵਾਲੇ ਤਾਂ ਚਲੋ ਕਾਫੀ ਭੈਣਾਂ ਸਟਿਚ ਕਰਵਾ ਲੈਂਦੀਆਂ ਨੇ, ਪ੍ਰਿੰਟਡ ਵੀ ਬਹੁਤ ਜ਼ਿਆਦਾ ਕਰਵਾਉਂਦੀਆਂ ਨੇ ਭੈਣਾਂ ਸਟਿਚ। ਇਦਾਂ ਦੇ ਸੂਟ ਹੁੰਦੇ ਨੇ, ਤੁਸੀਂ ਵਿਦਆਊਟ ਸਟਿਚਿੰਗ ਮੰਗਾ ਲਿਆ ਕਰੋ ਚਾਹੇ। ਤੇ ਬਾਕੀ ਮਤਲਬ ਪਹਿਲੀ ਵਾਰ ਸਟਿਚ ਕਰਵਾਏ, ਜਿੱਦਾਂ ਕਿ ਫਿਟਿੰਗ ਸਹੀ ਆ ਗਈ ਹੈ ਨਾ, ਉਹ ਫਿਰ ਭੈਣਾਂ ਮਤਲਬ ਪੱਕਾ ਹੀ ਆਪਣਾ ਸੂਟ ਰਖਵਾ ਲਿਆ ਤੇ ਇੱਥੋਂ ਹੀ ਸਟਿਚ ਕਰਵਾਉਂਦੀਆਂ ਨੇਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।